ਸਤਿ ਸ੍ਰੀ ਅਕਾਲ ਭੈਣੋ ਤੇ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬੇਬੇ ਦੀ ਰਸੋਈ ਦੇ ਵਿੱਚ ਆਪਦਾ ਸਵਾਗਤ ਆ। ਤੇ ਅੱਜ ਆਪਾਂ ਬਣਾ ਰਹੇ ਹਾਂ ਭੈਣੇ, ਤੁਸੀਂ ਬਣਾਇਆ ਹੋਊਗਾ ਬਹੁਤ ਵਾਰੀ custard ਫਰੂਟ ਵਾਲਾ, ਤੇ ਅੱਜ ਆਪਾਂ ਬਣਾ ਰਹੇ ਹਾਂ custard ਬ੍ਰੈਡਾਂ ਵਾਲਾ। ਤੇ ਸਭ ਤੋਂ ਪਹਿਲਾਂ ਆਪਾਂ ਬ੍ਰੈਡਾਂ ਨੂੰ ਕੱਟਣਾ, ਇਹਨਾਂ ਦਾ ਚਾਰ ਚੁਫੇਰਾ ਆਹ ਲਾਹ ਦੇਣਾ ਗਾ। ਇਹ ਲਾਹ ਕੇ ਬ੍ਰੈਡਾਂ ਦਾ ਆਪਾਂ ਵਿੱਚ ਅੰਦਰਲਾ ਪਾਰਟ ਲੈ ਲੈਣਾ ਸਿਰਫ ਇਕੱਲਾ, ਤੇ ਇਹਨਾਂ ਨੂੰ ਆਪਾਂ ਤਲਣਾ ਗਾ ਤੇ ਤੁਹਾਨੂੰ ਦਿਖਾਉਣੇ ਗਾਹਾਂ ਦੀ ਗਾਹਾਂ। ਤੇ ਪਹਿਲਾਂ ਆਪਾਂ ਇਹ ਬ੍ਰੈਡਾਂ ਨੂੰ ਕੱਟ ਲਈਏ ਇਸ ਤਰ੍ਹਾਂ। ਆਪਾਂ ਲੈਤਾ ਗਾ 1.5 ਕੱਪ ਦੁੱਧ ਦਾ, ਤੇ ਆਪਾਂ ਆਹ ਲੈਤਾ custard, ਇਹ ਆਪਾਂ 2 ਚਮਚੇ ਲੋੜ ਮੁਤਾਬਕ ਪਾਵਾਂਗੇ। ਤੇ ਆਹ ਆਪਣੀ ਖੰਡ ਵਾ, ਤੇ ਆਹ ਆਪਾਂ ਲੈਤਾ ਘਿਓ ਤਲਣ ਵਾਸਤੇ। ਖੰਡ ਆਪਾਂ ਤੁਹਾਨੂੰ ਮੌਕੇ ਤੇ ਦੱਸਾਂਗੇ ਵੀ ਕਿੰਨੀ ਪਾਉਣੀ ਆਪਾਂ। ਤੇ ਆਪਾਂ ਘਿਓ ਲੈਤਾ ਦੇਸੀ ਘਿਓ ਤਲਣ ਵਾਸਤੇ ਬ੍ਰੈਡਾਂ ਨੂੰ। ਤੇ ਆਹ ਆਪਾਂ ਨੂੰ 4 bread ਵਾਧੂ ਆ, ਤੇ ਤੁਸੀਂ ਆਪਦੀ ਫੈਮਿਲੀ ਦੇ ਹਿਸਾਬ ਨਾਲ ਵੱਧ ਘੱਟ ਵੀ ਪਾ ਸਕਦੇ ਹੋ। ਤੇ ਆਪਾਂ ਲੈਤੇ ਨੇ 4 bread ਹੀ ਲਵਾਂਗੇ ਭੈਣੇ ਆਪਾਂ, ਸਿਰਫ ਆਪਣੀ ਫੈਮਿਲੀ ਦੇ ਲਈ ਵਾਧੂ ਆ। ਤੇ ਤੁਸੀਂ ਘੱਟ ਵੀ ਲੈ ਸਕਦੇ ਹੋ, ਵੱਧ ਵੀ ਲੈ ਸਕਦੇ ਹੋ। ਤੁਸੀਂ ਜੇ ਬਣਾ ਕੇ ਦੇਖਣਾ ਇਦੋਂ ਵੀ ਘੱਟ ਲੈ ਸਕਦੇ ਹੋ। ਪਹਿਲਾਂ ਬਣਾ ਕੇ ਦੇਖ ਲਿਓ, ਫਿਰ ਮਹਿਮਾਨਾਂ ਨੂੰ ਆਇਆਂ ਨੂੰ ਬਣਾ ਕੇ ਖਵਾਇਓ। ਚੱਲ ਭੈਣੇ, ਪਹਿਲਾਂ ਆਪਾਂ bread ਕੱਟਦੇ ਹਾਂ। ਆਹ ਦੇਖੋ ਭੈਣੇ, ਆਪਾਂ ਸਭ ਤੋਂ ਪਹਿਲਾਂ bread ਕੱਟਦੇ ਹਾਂ। ਇਹ ਆਪਾਂ ਗਲਾਸ ਦੀ ਮਦਦ ਨਾਲ ਕੱਟਾਂਗੇ। ਤੁਹਾਡੇ ਕੋਲੇ ਕੋਈ ਛੋਟੀ ਕੌਲੀ ਹੈਗੀ ਉਹਦੇ ਨਾਲ ਵੀ ਕੱਟ ਸਕਦੇ ਹੋ ਤਿੱਖੀ, ਤੇ ਮੈਂ ਇਹ ਗਲਾਸ ਦੀ ਮਦਦ ਨਾਲ ਕੱਟਦੀ ਹਾਂ। ਆਹ ਦੇਖੋ ਕਿੰਨਾ ਵਧੀਆ ਨਿਕਲਿਆ ਹੈ ਆਪਣਾ bread. ਇਸੇ ਤਰ੍ਹਾਂ ਹੀ ਆਪਾਂ ਚਾਰੇ bread ਕੱਟ ਲੈਂਦੇ ਹਾਂ। ਆਹ ਦੇਖੋ ਭੈਣੇ, ਆਪਾਂ 3 bread ਕੱਟ ਲਏ, ਆਹ ਆਪਾਂ ਚੌਥਾ ਵੀ ਕੱਟ ਲਿਆ ਗਲਾਸ ਦੀ ਮਦਦ ਦੇ ਨਾਲ। ਜਿਹੜੇ ਆਹ bread ਬਚੇ ਨੇ ਇਹ ਆਪਣੇ ਫਾਲਤੂ ਨਹੀਂ ਜਾਣੇ ਭੈਣੇ, ਇਹਨਾਂ ਤੋਂ ਵੀ ਆਪਾਂ ਬਾਅਦ ਵਿੱਚ ਕੋਈ ਹੋਰ ਰੈਸਪੀ ਲਈ ਕੰਮ ਕਰ ਲਵਾਂਗੇ। ਆਹ ਦੇਖੋ ਭੈਣੇ, bread ਆਪਾਂ ਕੱਟ ਲਏ, ਤਿਆਰ ਨੇਗੇ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਪਹਿਲਾਂ ਘਿਓ ਪਾਉਣੇ ਹੈਗੇ। ਆਪਾਂ ਕੜਾਹੀ ਦੇ ਵਿੱਚ ਦੇਸੀ ਘਿਓ ਪਾ ਲਿਆ ਭੈਣੇ, ਦੇਸੀ ਵੀ ਪਾਇਓ ਘਿਓ ਤੁਸੀਂ, ਮਤਲਬ ਰਿਫਾਇੰਡ ਰਫੂੰਡ 'ਚ ਨਾ ਤਲਿਓ, ਦੇਸੀ ਘਿਓ ਹੀ ਪਾਇਓ। ਇਹ ਥੋੜ੍ਹਾ ਹੀ ਪੈਂਦਾ ਭੈਣੇ, ਜ਼ਿਆਦਾ ਨਹੀਂ ਪੈਂਦਾ ਗਾ। ਆਹ ਦੇਖੋ ਆਪਾਂ ਥੋੜ੍ਹਾ ਜਿਹਾ ਹੀ ਪਾਇਆ, 3-4 ਕੁ ਚਮਚੇ ਪਾਏ ਨੇ ਸਿਰਫ, ਤਾਂ ਉਹ ਵੀ ਆਪਣੇ ਪਿਘਲੇ ਹੋਏ ਘਿਓ ਦੇ, ਇੰਨਾ ਆਪਾਂ ਨੂੰ ਵਾਧੂ ਆ। ਆਹ ਦੇਖੋ ਭੈਣੇ, ਘਿਓ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਕੱਲਾ ਕੱਲਾ ਕਰਕੇ bread ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਰੋਸਟਡ ਕਰ ਲਾਂਗੇ ਤੇ ਆਪਾਂ ਇਹਦਾ ਪਾਸਾ ਥੱਲਾਂਗੇ।
ਦੇਖੋ ਕਿੰਨਾ ਵਧੀਆ ਬਣਿਆ। ਹਾਂ, ਇਹ ਭੈਣੇ ਬਰਾਊਨ ਬਰਾਊਨ ਹੋ ਜਾਣਗੇ, ਕ੍ਰਿਸਪੀ ਕ੍ਰਿਸਪੀ। ਇਹ ਆਪਾਂ ਸਾਰੇ ਚਾਰੇ ਦੇ ਚਾਰੇ ਇਸੇ ਤਰ੍ਹਾਂ ਹੀ ਤਲ ਲੈਣੇ ਨੇਗੇ। ਇਹ ਮੈਂ ਤੁਹਾਨੂੰ ਭੈਣੇ ਪਹਿਲਾਂ ਵੀ ਇਹੀ ਗੱਲ ਦੱਸੀ ਆ ਵੀ ਆਪਦੀ ਫੈਮਿਲੀ ਦੇ ਹਿਸਾਬ ਨਾਲ ਤੁਸੀਂ ਵੱਧ ਵੀ ਕਰ ਸਕਦੇ ਹੋ, ਘੱਟ ਵੀ ਕਰ ਸਕਦੇ ਹੋ। ਤੇ ਇਹ ਐਂ ਨਹੀਂ ਹੈਗਾ ਵੀ ਜੇ ਮੈਂ ਚਾਰ ਬਣਾਏ ਨੇ ਤਾਂ ਤੁਸੀਂ ਵੀ ਚਾਰ ਹੀ ਬਣਾਉਣੇ ਨੇ, ਤੁਸੀਂ ਆਪਦੀ ਫੈਮਿਲੀ ਦੇ ਹਿਸਾਬ ਤੇ ਬਣਾ ਸਕਦੇ ਹੋਗੇ। ਆਹ ਦੇਖੋ ਭੈਣੇ, ਇਸ ਤਰ੍ਹਾਂ ਹੋ ਗਿਆ। ਆਪਾਂ ਇਸ ਤਰ੍ਹਾਂ ਇਹ ਪਰਫੈਕਟ ਹੋ ਗਿਆ ਹੁਣ ਬਿਲਕੁਲ। ਹੁਣ ਬਸ ਆਪਾਂ ਇਹ ਕੱਢ ਦਾਂਗੇ, ਹੋਰ ਪਾ ਲਾਂਗੇ। ਆਹ ਦੇਖੋ ਭੈਣੇ, ਸਾਰਾ ਘਿਓ ਇਹਦਾ ਨਿਚੋੜਤਾ ਆਪਾਂ, ਨਿਚੋੜ ਕੇ ਆਪਾਂ ਪਾਸੇ ਕੱਢ ਲਿਆ। ਤੇ ਆਹ ਦੇਖੋ ਭੈਣੇ, ਇਹ ਆਪਣੇ ਪੂਰੇ ਵਧੀਆ ਬਣੀ ਜਾਂਦੇ ਨੇਗੇ। ਗੈਸ ਸਲੋ ਤੇ ਹੀ ਰੱਖਿਓ, ਹੌਲੀ ਹੌਲੀ ਪਕਾਇਓ ਇਹਨਾਂ ਨੂੰ, ਇਹ ਬਹੁਤ ਵਧੀਆ ਪੱਕਣਗੇ, ਕ੍ਰਿਸਪੀ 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 ਬਣਨਗੇ ਇਹ। ਤੇ ਚਾਰੇ ਜਦੋਂ ਬਣ ਗਏ ਉਹ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਭੈਣੇ, ਇਹ ਚਾਰੇ ਆਪਾਂ ਕੱਢ ਲਏ ਤੇ ਕਿੰਨੇ ਸੋਹਣੇ ਇਹ ਕ੍ਰਿਸਪੀ ਕ੍ਰਿਸਪੀ ਬਣੇ ਨੇ। ਦੇਖੋ, ਤੁਹਾਨੂੰ ਖੜਾਕ ਸੁਣਦਾ ਹੋਊਗਾ। ਤੇ ਹੁਣ ਆਪਾਂ ਆਹ ਫਰਾਈ ਪੈਨ ਇੱਧਰ ਆਪਣਾ, ਉਹੀ ਫਰਾਈ ਪੈਨ ਦੇ ਵਿੱਚ ਆਪਾਂ ਦੁੱਧ ਪਾ ਲਈਏ। ਆਪਾਂ ਇੰਨਾ ਕੁ ਦੁੱਧ ਰੱਖ ਲਾਂਗੇ custard ਘੋਲਣ ਲਈ ਭੈਣੇ। ਇਹ ਹੁਣ ਆਪਣਾ ਦੁੱਧ ਜਦੋਂ ਰਿੱਝਣ ਲੱਗ ਗਿਆ, ਉਦੋਂ ਆਪਾਂ ਇਹਦੇ ਵਿੱਚ ਨਾਲੇ ਖੰਡ ਪਾਵਾਂਗੇ ਤੇ ਨਾਲੇ ਫਿਰ ਆਪਾਂ custard ਪਾਵਾਂਗੇ। ਆਹ ਦੇਖੋ ਭੈਣੇ, ਜਿਹੜਾ ਆਪਾਂ ਆਹ ਦੁੱਧ ਰੱਖਿਆ ਗਾ, ਇਹਦੇ ਵਿੱਚ ਆਪਾਂ ਆਹ 2 ਚਮਚੇ ਭਰ ਭਰ ਕੇ custard ਦੇ ਪਾ ਦਿੰਦੇ ਹਾਂ। ਇਹ 2 ਹੀ ਚਮਚੇ ਨੇ ਭੈਣੇ ਮੇਰੇ ਮਿਣ ਕੇ ਪਾਏ ਹੋਏ ਸੀਗੇ, ਤੇ ਆਪਾਂ ਸਾਰਾ custard ਇਹਦੇ ਵਿੱਚ ਪਾ ਲਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਲਾਂਗੇ, ਜਿਹੜਾ ਆਪਣਾ custard ਜੰਮੇ ਨਾ, ਚੰਗੀ ਤਰ੍ਹਾਂ ਘੋਲ ਲਾਂਗੇ। ਇਹ ਭੈਣੇ ਆਪਣਾ ਕੋਈ ਭੈਣ ਭਾਈ ਰਿਸ਼ਤੇਦਾਰ ਆਵੇ, ਇਹ ਨਵੀਂ ਜਿਹੀ ਰੈਸਪੀ ਆ ਤੇ ਬਹੁਤ ਜਲਦੀ ਬਣਨ ਵਾਲੀ ਆ। ਬਹੁਤ ਜਲਦੀ ਬਣਾ ਕੇ ਆਪਾਂ ਇਹਨੂੰ ਫਰਿੱਜ 'ਚ ਲਾ ਦਿਓ, ਚਾਹੇ ਆਪਾਂ ਰੂਮ ਟੈਂਪਰੇਚਰ 'ਤੇ ਰੱਖ ਦਿਓ, ਤੇ ਹੌਲੀ ਹੌਲੀ ਠੰਡਾ ਹੋਈ ਜਾਊਗਾ ਤੇ ਬਹੁਤ ਟੇਸਟੀ ਬਣਦੀ ਆ ਇਹ। ਤੁਸੀਂ ਬਣਾ ਕੇ ਦੇਖਿਓ, ਆਪ ਵੀ ਬਣਾ ਕੇ ਦੇਖਿਓ, ਬੱਚਿਆਂ ਨੂੰ ਖਵਾਇਓ ਤੇ ਵੀਡੀਓ ਨੂੰ ਇੰਨੀ ਸ਼ੇਅਰ ਕਰ ਦਿਓ ਕਿ ਆਪਣੇ ਜਿਹੜੇ ਬਾਹਰ ਬੈਠੇ ਬੱਚੇ ਨੇਗੇ ਉਹਨਾਂ ਤੱਕ ਵੀਡੀਓ ਪਹੁੰਚ ਜਾਵੇ ਤੇ ਉਹ ਵੀ ਬਣਾ ਕੇ ਖਾ ਸਕਣ। ਆਹ ਦੇਖੋ ਭੈਣੇ, ਆਪਣਾ custard ਬਿਲਕੁਲ ਘੁਲ ਗਿਆ। ਦੇਖੋ, ਬਹੁਤ ਸੋਹਣਾ ਘੁਲ ਗਿਆ ਇਹ। ਤੇ ਹੁਣ ਆਪਾਂ ਉਹ ਦੁੱਧ ਉਬਲ ਗਿਆ ਆਪਣਾ ਉੱਧਰ, ਤੇ ਆਪਾਂ ਉਹਦੇ ਵਿੱਚ ਆ ਖੰਡ ਪਾ ਲਈਏ। ਖੰਡ ਦਾ ਭੈਣੇ ਆਪਾਂ ਆਹ ਵੱਡਾ ਚਮਚਾ ਲੈਤਾ ਗਾ। ਖੰਡ custard ਦੇ ਵਿੱਚ ਥੋੜ੍ਹੀ ਜਿਹੀ ਵੱਧ ਹੀ ਪੈਂਦੀ ਆ, ਤੇ ਆਪਾਂ ਇਹ ਵੱਡੇ ਚਮਚੇ 2-2.5 ਪਾਤੇ, ਦੋ ਹੀ ਪਾਏ ਨੇ ਭੈਣੇ, 2 ਚਮਚੇ ਇਹ ਵੱਡੇ ਪਾਤੇ ਆਪਾਂ।
Custard ਤਾਂ ਵੈਸੇ ਸਾਰੀਆਂ ਭੈਣਾਂ ਨੂੰ ਹੀ ਬਣਾਉਣਾ ਆਉਂਦਾ ਹੋਊਗਾ, ਤੇ ਜੇ ਕਿਸੇ ਨੂੰ ਨਹੀਂ ਵੀ ਆਉਂਦਾ ਤਾਂ ਮੇਰੀ ਵੀਡੀਓ ਦੇਖ ਕੇ ਬਣਾ ਕੇ ਦੇਖਿਓ ਤੁਸੀਂ। ਤੇ ਮਹਿਮਾਨ ਜਦੋਂ ਘਰ ਦੇ ਵਿੱਚ, ਗਰਮੀਆਂ ਦੇ ਵਿੱਚ ਭੈਣੇ ਆਪਣਾ ਖਾਸ ਕਰਕੇ custard ਹੀ ਚੱਲਦਾ। ਜਦੋਂ ਘਰ ਦੇ ਵਿੱਚ ਮਹਿਮਾਨ ਆਉਂਦੇ ਨੇ ਤੇ ਇਹ ਜਲਦੀ ਬਣਨ ਵਾਲੀ ਚੀਜ਼ ਹੈਗੀ। ਤੇ ਆਪਣੇ ਕੋਲੇ ਕਿਸੇ ਟਾਈਮ ਦੇ ਵਿੱਚ ਘਰੇ ਡਰਾਈ ਫਰੂਟ ਵੀ ਨਹੀਂ ਹੁੰਦੇ ਤੇ ਫਰੂਟ ਵੀ ਨਹੀਂ ਹੁੰਦੇ, ਤੇ bread ਤਾਂ ਤਕਰੀਬਨ ਹਰ ਘਰ ਦੇ ਵਿੱਚ ਪਈ ਹੁੰਦੇ ਨੇ ਭੈਣੇ। ਤੇ ਇਸ ਲਈ ਤੁਸੀਂ breadan da custard ਬਣਾ ਸਕਦੇ ਹੋ ਸਿੰਪਲ custard ਬਣਾਉਣ ਦੇ ਨਾਲੋਂ। ਦੇਖੋ ਭੈਣੇ, ਆਪਣਾ ਦੁੱਧ ਉਬਲ ਜਾਂਦਾ ਗਾ ਤੇ ਇਹਦੇ ਵਿੱਚ ਆਪਾਂ ਹੁਣ custard ਪਾਉਣੇ ਆ। ਤੇ custard ਭੈਣੇ ਆਪਾਂ ਇਹ ਜਲਦੀ ਜਲਦੀ ਹਿਲਾਉਣਾ ਗਾ, ਜਿਹੜਾ ਥੱਲੇ ਨਾ ਲੱਗ ਜੇ। ਹੁਣ ਇਹਨੂੰ custard ਨੂੰ ਉਬਾਲਾ ਆਉਣ ਤੱਕ ਆਪਾਂ ਪਕਾਵਾਂਗੇ, ਸਲੋ ਤੇ ਹੀ ਪਕਾਵਾਂਗੇ। ਆ ਦੇਖੋ ਭੈਣੇ, ਆਪਣਾ custard ਬਿਲਕੁਲ ਰੈਡੀ ਹੋ ਗਿਆ। ਦੇਖੋ ਕਿੰਨਾ ਵਧੀਆ ਬਣਿਆ ਇਹ, ਬਿਲਕੁਲ ਰੈਡੀ ਹੋ ਗਿਆ custard ਆਪਣਾ। ਹੁਣ ਆਪਾਂ ਇਹਨੂੰ ਪਲੇਟ 'ਚ ਸਜਾਉਣੇ ਆਗੇ। ਆ ਦੇਖੋ ਗਾੜਾ ਗਾੜਾ ਬਣਿਆ ਆਪਣਾ ਪੂਰਾ ਵਧੀਆ। ਤੇ ਇਹਨੂੰ ਆਪਾਂ ਪਲੇਟ 'ਚ ਕੱਢ ਦਾਂਗੇ। ਇੰਨਾ ਕੁ ਕੱਢ ਕੇ ਪਲੇਟ ਦੇ ਵਿੱਚ ਹੁਣ ਆਪਾਂ ਸਜਾਉਣ ਦੇ ਲਈ ਇਹਦੇ ਤੇ ਇਹ ਰੱਖਾਂਗੇ। ਇਸ ਤਰ੍ਹਾਂ ਭੈਣੇ ਇਹਦੇ ਉੱਪਰ ਪਾ ਲਿਓ ਸਜਾਵਟ ਦੇ ਲਈ। ਦੇਖੋ ਆਪਾਂ ਸਾਰਾ ਉੱਪਰ ਪਾ ਦਾਂਗੇ ਇਹਦੇ ਇਸ ਤਰ੍ਹਾਂ ਤੇ ਇਸ ਤਰ੍ਹਾਂ। ਤੁਹਾਡੇ ਜਿੰਨੇ ਯਾਨੀ ਕਿ ਮਹਿਮਾਨਾਂ ਨੇ ਆਉਣਾ ਹੋ ਭੈਣੇ, ਤੁਸੀਂ ਓਨੇ bread ਤਿਆਰ ਕਰ ਸਕਦੇ ਹੋਗੇ। ਇੱਕ ਪਲੇਟ ਦੇ ਵਿੱਚ ਆਪਾਂ ਇੱਕ bread ਰੱਖ ਸਕਦੇ ਹਾਂਗੇ। ਤੇ ਆ ਦੇਖੋ ਆਪਾਂ ਖਾ ਕੇ ਦਿਖਾਉਣੇ ਤੁਹਾਨੂੰ। ਆ ਦੇਖੋ ਭੈਣੇ, ਆਪਾਂ ਨਾ ਇੱਕ bread ਚੱਕ ਲੈਣਾ ਗਾ, ਇੱਕ bread ਚੱਕ ਲੈਣਾ ਇਸ ਤਰ੍ਹਾਂ। ਇੱਕ bread ਚੱਕ ਕੇ ਉੱਪਰ ਆਪਾਂ custard ਪਾ ਦੇਣਾ ਇਹਦੇ। ਆਹ ਦੇਖੋ custard ਪਾਤਾ। ਤੇ ਹੁਣ ਆਪਾਂ ਚਮਚੇ ਦੇ ਨਾਲ ਤੁਹਾਨੂੰ ਟੈਸਟ ਦੱਸਦੇ ਹਾਂ ਵੀ ਕਿੱਦਾਂ ਬਣਿਆ ਇਹਦਾ। ਦੇਖੋ ਭੈਣੇ, ਆਪਾਂ bread ਦਾ ਪੀਸ ਤੋੜ ਲਿਆ, ਨਾਲ ਨਾਲ ਆਪਾਂ ਲੈ ਲਿਆ custard ਤੇ ਤੁਹਾਨੂੰ ਖਾ ਕੇ ਦਿਖਾਉਣੇ ਆ।
ਬਹੁਤ ਟੇਸਟੀ ਬਣਿਆ ਭੈਣੇ, ਬਹੁਤ ਜ਼ਿਆਦਾ ਟੇਸਟੀ ਬਣਿਆ ਇਹ। ਤੁਸੀਂ ਜਿੰਨੇ ਤੁਹਾਡੇ ਮਹਿਮਾਨ ਆਏ ਓਨੇ ਤੁਸੀਂ bread ਲੈ ਲੈਣੇ ਨੇ ਤੇ ਇੱਕ ਪਲੇਟ ਦੇ ਵਿੱਚ ਇੱਕ bread ਜ਼ਰੂਰ ਰੱਖਿਓ ਮਹਿਮਾਨਾਂ ਨੂੰ, ਤੇ ਤੁਹਾਡੀ ਤਾਰੀਫ ਕਰਦੇ ਥੱਕਦੇ ਨਹੀਂ ਉਹ, ਤਾਰੀਫ ਹੋਊ ਤੁਹਾਡੀ ਬਹੁਤ ਜ਼ਿਆਦਾ। ਤੇ ਆਪਣੀ ਵੀਡੀਓ ਨੂੰ ਭੈਣੇ ਵੱਧ ਤੋਂ ਵੱਧ ਸ਼ੇਅਰ ਕਰੋ। ਜਿਨ੍ਹਾਂ ਭੈਣਾਂ ਨੂੰ ਨਹੀਂ custard ਬਣਾਉਣਾ ਆਉਂਦਾ, ਉਹ ਭੈਣਾਂ custard ਬਣਾਉਣਾ ਵੀ ਸਿੱਖ ਜਾਣਗੀਆਂ, ਨਾਲੇ ਇਹ ਨਵੀਂ ਰੈਸਪੀ ਦੇ ਨਾਲ ਸਿੱਖ ਜਾਣਗੀਆਂ। ਤੇ ਜਿਨ੍ਹਾਂ ਭੈਣਾਂ ਨੂੰ ਫਰੂਟ ਵਾਲਾ ਨਹੀਂ ਬਣਾਉਣਾ ਆਉਂਦਾ, ਉਹ ਵੀ ਦੱਸ ਦਿਓ ਭੈਣੇ, ਆਪਾਂ ਫਰੂਟ ਪਾ ਕੇ ਤੇ ਡਰਾਈ ਫਰੂਟ ਪਾ ਕੇ ਆਪਾਂ ਉਹ ਵੀ ਬਣਾ ਦਾਂਗੇ ਕਿਸੇ ਦਿਨ, ਉਹ ਵੀ ਦੱਸ ਦਿਓ ਮੈਨੂੰ ਤੁਸੀਂ। ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਭੈਣੇ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਭੈਣੇ, ਮੇਰਾ ਵੀ ਹੌਸਲਾ ਵਧੇ ਜੇ ਮੇਰੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਨੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰਾ ਲਓ ਭੈਣੇ ਬੱਚਿਆਂ ਤੋਂ। ਤੇ ਮਿਲਦੇ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਸਵੇਰ 9 ਵਜੇ ਆਪਣੀ ਵੀਡੀਓ ਆਉਂਦੀ ਹੈ ਹਰ ਰੋਜ਼ 9 ਵਜੇ। ਤੇ ਮਿਲਦੇ ਹਾਂ ਕੱਲ੍ਹ ਨੂੰ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੀਂ ਰੈਸਪੀ ਦੇ ਨਾਲ। ਤਬ ਤੱਕ ਲਈ ਸਤਿ ਸ਼੍ਰੀ ਅਕਾਲ।